ਮੇਰਾ ਪਿੰਡ ਬਲਾਲਾ ਜੀ।
ਕਿਹੜਾ ਜ਼ਿਲ੍ਹਾ?
ਜ਼ਿਲ੍ਹਾ ਲੁਧਿਆਣਾ।
ਤੇ ਕੀ ਅਪੀਲ ਕਰਦੇ ਹੋ ਤੁਸੀਂ ਖੇਤੀ ਕਾਨੂੰਨ ਨੂੰ ਲੈ ਕੇ, ਕੀ ਵਿਰੋਧ ਕਰ ਰਹੇ ਹੋ?
ਅਸੀਂ ਕਹਿ ਰਹੇ ਹਾਂ ਵੀ ਜਿਹੜਾ ਸਾਡੇ ਤਿੰਨੇ ਕਾਨੂੰਨ ਨੇ ਰੱਦ ਕੀਤੇ ਜਾਣ।
ਤੇ ਅੱਜ ਕੀ ਕਾਰਨ ਸੀ Fatehgarh Sahib Sukhbir Badal ਦਾ ਜਿਹੜਾ ਤੁਸੀਂ ਨਾਅਰੇਬਾਜ਼ੀ ਕੀਤੀ ਉਹਦੇ ਖਿਲਾਫ?
ਨਾਅਰੇਬਾਜ਼ੀ ਕੀਤੀ ਹੈ।
ਉਹਦਾ ਵਿਰੋਧ ਕੀਤਾ ਜੀ, ਉਹਨਾਂ ਦੇ ਨਾਲ ਮਿਲ ਕੇ ਬਿੱਲ ਪਾਸ ਕੀਤੇ ਨੇ, ਉਹਨਾਂ ਤੋਂ ਬਿਨਾਂ ਕਿਵੇਂ ਬਿੱਲ ਪਾਸ ਹੋ ਗਏ?
ਤੇ ਹੁਣ ਜੇਕਰ ਕੋਈ ਗੁਰੂ ਘਰ ਦੇ ਵਿੱਚ ਆਂਦਾ, ਉਹਦੇ ਨਾਲ ਕੀ ਰਹੂਗਾ ਤੁਹਾਡੇ ਲਈ ਮਾਹੌਲ?
ਕੋਈ ਕਾਂਗਰਸੀ ਆਉਂਦਾ ਤਾਂ ਵੀ ਐਵੇਂ ਹੋਏਗਾ ਜੀ?
ਹਾਂ ਜੀ ਹਾਂ, ਕਿਸੇ ਸਿਆਸੀ ਪਾਰਟੀ ਦਾ ਵਿਰੋਧ ਹੋਊਗਾ, ਕੋਈ ਵੀ ਹੋਵੇ, ਕਿਸੇ ਵੀ ਪਿੰਡ 'ਚ ਨਹੀਂ ਵੜਨ ਦਿੱਤਾ ਜਾਊਗਾ।
ਚਲੋ, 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 ਜਲਦੀ ਜਲਦੀ ਚਲੋ।
ਉੱਥੇ ਮੈਨੇਜਰ ਦੇ ਆਫਿਸ 'ਚ ਕਰ ਇੱਥੇ ਕਰ ਸਰ, ਇੱਥੇ ਮੈਨੇਜਰ ਸਾਹਿਬ ਦੇ ਆਫਿਸ 'ਚ।
ਮੇਰਾ ਪਿੰਡ ਬਲਾਲਾ ਜੀ।
ਕਿਹੜਾ ਜ਼ਿਲ੍ਹਾ?
ਜ਼ਿਲ੍ਹਾ ਲੁਧਿਆਣਾ।
ਤੇ ਕੀ ਅਪੀਲ ਕਰਦੇ ਹੋ ਤੁਸੀਂ ਖੇਤੀ ਕਾਨੂੰਨ ਲੈ ਕੇ, ਕੀ ਵਿਰੋਧ ਕਰ ਰਹੇ ਹੋ?
ਅਸੀਂ ਕਹਿ ਰਹੇ ਹਾਂ ਵੀ ਜਿਹੜਾ ਸਾਡੇ ਤਿੰਨੇ ਕਾਨੂੰਨ ਨੇ ਰੱਦ ਕੀਤੇ ਜਾਣ।
ਤੇ ਅੱਜ ਕੀ ਕਾਰਨ ਸੀ fatehgarh sahib Sukhbir Badal ਦਾ ਜਿਹੜਾ ਤੁਸੀਂ ਨਾਅਰੇਬਾਜ਼ੀ ਕੀਤੀ ਉਹਦੇ ਖਿਲਾਫ?
ਨਾਅਰੇਬਾਜ਼ੀ ਕੀਤੀ ਹੈ।
ਉਹਦਾ ਵਿਰੋਧ ਕੀਤਾ ਜੀ, ਉਹਨਾਂ ਦੇ ਨਾਲ ਮਿਲ ਕੇ ਬਿੱਲ ਪਾਸ ਕੀਤੇ ਨੇ, ਉਹਨਾਂ ਤੋਂ ਬਿਨਾਂ ਕਿਵੇਂ ਬਿੱਲ ਪਾਸ ਹੋ ਗਏ?
ਤੇ ਹੁਣ ਜੇਕਰ ਕੋਈ ਗੁਰੂ ਘਰ ਦੇ ਵਿੱਚ ਆਂਦਾ, ਉਹਦੇ ਨਾਲ ਕੀ ਰਹੂਗਾ ਤੁਹਾਡੇ ਲਈ ਮਾਹੌਲ?
ਕੋਈ ਕਾਂਗਰਸੀ ਆਉਂਦਾ ਤਾਂ ਵੀ ਐਵੇਂ ਹੋਏਗਾ ਜੀ?
ਹਾਂ ਜੀ ਹਾਂ, ਕਿਸੇ ਸਿਆਸੀ ਪਾਰਟੀ ਦਾ ਵਿਰੋਧ ਹੋਊਗਾ, ਕੋਈ ਵੀ ਹੋਵੇ, ਕਿਸੇ ਵੀ ਪਿੰਡ 'ਚ ਨਹੀਂ ਵੜਨ ਦਿੱਤਾ ਜਾਊਗਾ।
ਚਲੋ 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 ਚਲੋ, ਜਲਦੀ ਜਲਦੀ ਚਲੋ। ਉੱਥੇ ਮੈਨੇਜਰ ਦੇ ਆਫਿਸ ਚ ਇੱਥੇ ਕਰ ਸਰ, ਇੱਥੇ ਮੈਨੇਜਰ ਸਾਹਿਬ ਦੇ ਆਫਿਸ।
ਅੱਜ ਛੋਟੇ ਸਾਹਿਬਜ਼ਾਦਿਆਂ ਦੀ ਇਸ ਪਵਿੱਤਰ ਧਰਤੀ ਦੇ ਸਿਰ ਝੁਕਾ ਕੇ ਨਮਸਕਾਰ ਕਰਨ ਵਾਸਤੇ ਮੈਂ ਆਇਆ। ਸਿੱਖ ਕੌਮ ਬਹਾਦਰਾਂ ਦੀ ਕੌਮ ਹੈ। ਸਾਡੇ ਗੁਰੂ ਸਾਹਿਬਾਨ ਨੇ ਆਪਾਂ ਨੂੰ, ਸਾਨੂੰ ਸਾਰਿਆਂ ਨੂੰ ਸਿਖਾਇਆ ਕਿ ਜ਼ੁਲਮ ਕਰਨਾ ਪਾਪ ਹੈ ਤੇ ਜ਼ੁਲਮ ਸਹਿਣਾ ਵੀ ਪਾਪ ਹੈ। ਜੋ ਜ਼ੁਲਮ ਅੱਜ ਸੈਂਟਰ ਦੀ ਸਰਕਾਰ ਦੇਸ਼ ਦੇ ਕਿਸਾਨਾਂ ਨਾਲ ਕਰ ਰਹੀ ਹੈ, ਇਹ ਤੋਂ ਮਾੜੀ ਕੋਈ ਗੱਲ ਨਹੀਂ ਹੈ। ਦੇਖੋ, ਇੱਕ ਮਹੀਨੇ ਤੋਂ ਵੱਧ ਹੋ ਗਏ, ਠੰਡ ਦੇ ਵਿੱਚ ਕਿਸਾਨ ਸੜਕਾਂ ਤੇ ਪਏ ਹੈ, ਮਾਤਾ ਪਈਆਂ, ਭੈਣਾਂ ਪਈਆਂ ਬੈਠੀਆਂ, ਤੇ ਮੋਦੀ ਨੂੰ ਕੋਈ ਪਰਵਾਹ ਹੀ ਨਹੀਂ ਹੈ। ਤਕਰੀਬਨ 50 ਕਿਸਾਨਾਂ ਨੇ ਸ਼ਹਾਦਤਾਂ ਦਿੱਤੀਆਂ, ਪਰ ਫਿਰ ਵੀ ਇਹਨੂੰ ਕੋਈ ਫਿਕਰ ਨਹੀਂ। ਦੇਸ਼ ਦੇ ਪ੍ਰਧਾਨ ਮੰਤਰੀ ਨੂੰ ਕੋਈ ਆਪਣੇ ਦੇਸ਼ ਵਾਸੀ ਦੀ ਜਾਨ ਬਾਰੇ ਜਾਂ ਉਹਨਾਂ ਦੀ ਮਨ ਦੀ ਗੱਲ ਬਾਰੇ ਕੋਈ ਪਰਵਾਹ ਨਹੀਂ ਹੈ। ਮੈਨੂੰ ਲੱਗਦਾ ਆਜ਼ਾਦੀ ਦੇ ਬਾਅਦ ਪਹਿਲੇ ਪ੍ਰਧਾਨ ਮੰਤਰੀ ਹੈ ਜਿਹੜਾ ਆਪਣੇ ਹੰਕਾਰ ਨੂੰ ਸਭ ਤੋਂ ਪਹਿਲੇ ਅੱਗੇ ਰੱਖਦਾ ਤੇ ਲੋਕਾਂ ਦੀ ਭਲੇ ਨੂੰ ਬਾਅਦ ਚ ਰੱਖਦਾ। ਕੋਈ ਵੀ ਹੰਕਾਰੀ ਰਾਜਾ ਹੋਏ, ਉਹਦਾ ਹੰਕਾਰ ਫਿਰ ਪਰਮਾਤਮਾ ਹੀ ਤੋੜਦਾ। ਆਹ ਸੋਚਦੇ ਆ ਕਿ ਮੈਂ ਪ੍ਰਧਾਨ ਮੰਤਰੀ ਹਾਂ। ਮੈਂ ਮੋਦੀ ਸਾਹਿਬ ਨੂੰ ਦੱਸਣਾ ਚਾਹੁੰਦਾ, ਪ੍ਰਧਾਨ ਮੰਤਰੀ ਬਣਾਉਣ ਵਾਲੇ ਉਹ ਗਰੀਬ ਕਿਸਾਨ ਆ ਜਿਹੜੇ ਸੜਕਾਂ ਤੇ ਬੈਠੇ ਆ, ਤੇ ਲਾਹੁਣ ਵਾਲੇ ਵੀ ਆਹੀ ਹੋਣਗੇ। ਮੰਗ ਕੀ ਕਰ ਰਹੇ ਆ? ਕੱਲੀ ਜੋ ਕਾਲੇ ਕਾਨੂੰਨ ਤੁਸੀਂ ਬਣਾਏ ਆ, ਉਹਨੂੰ ਵਾਪਸ ਕਰਨਾ। ਛੋਟੀ ਜਿਹੀ ਗੱਲ ਆ। ਆਪ ਉਹਨਾਂ ਦੀ ਸਰਕਾਰ ਮੰਨ ਰਹੀ ਹੈ, ਉਹਨਾਂ ਦੇ ਮੰਤਰੀ ਮੰਨ ਰਹੇ ਹੈ ਕਿ ਜਿਹੜੀਆਂ ਕਮੀਆਂ 90% ਕਮੀਆਂ ਅਸੀਂ ਦੂਰ ਕਰ ਦੇਂਗੇ। ਜੋ ਆਪ ਹੀ ਕਮੀਆਂ ਮੰਨੀ ਜਾਂਦੇ, ਫਿਰ ਕਾਨੂੰਨ ਨੂੰ ਵਾਪਸ ਕਰਨ ਤੋਂ ਕਿਉਂ ਰੁਕਦੇ ਆ? ਕਿਉਂਕਿ ਉਹ ਆਪਣਾ ਹੰਕਾਰ ਹੈ ਕਿ ਮੈਂ ਬਣਾਇਆ, ਇਹਦਾ ਮਤਲਬ ਮੈਂ ਹੁਣ ਪਿੱਛੇ ਨਹੀਂ ਹਟਣਾ। ਪਰ ਜਿਹੋ ਜਿਹਾ ਤੂਫਾਨ ਦੇਸ਼ ਦੇ ਕਿਸਾਨਾਂ ਨੇ ਖੜ੍ਹਾ ਕੀਤਾ, ਦੇਸ਼ ਦੇ ਪ੍ਰਧਾਨ ਮੰਤਰੀ ਨੂੰ ਝੁਕਣਾ ਹੀ ਪੈਣਾ। ਸੋ ਜੋ ਵੀ ਸ਼ਹਾਦਤਾਂ ਹੋ ਰਹੀਆਂ, ਜਾਨਾਂ ਜਾ ਰਹੀਆਂ, ਜ਼ਿੰਮੇਵਾਰ ਉਹਨਾਂ ਜਾਨਾਂ ਦਾ ਦੇਸ਼ ਦਾ ਪ੍ਰਧਾਨ ਮੰਤਰੀ ਮੋਦੀ ਸਾਹਿਬ ਹੈ।
ਅਕਾਲੀ ਦਲ ਦਾ ਨੈਕਸਟ ਸਟੈਪ ਕੀ ਰਹੂਗਾ ਜੀ?
ਅਸੀਂ ਜਿਹੜੇ ਜਿਹੜੇ ਜ਼ਿਲ੍ਹਿਆਂ 'ਚ ਕਿਸਾਨ ਭਰਾਵਾਂ ਨੇ ਜਾਂ ਭੈਣਾਂ ਨੇ ਉਹ ਸੰਘਰਸ਼ ਵਿੱਚ ਗਏ, ਉਹਨਾਂ ਨੇ ਜਾਨਾਂ ਗਈਆਂ, ਸ਼ਹਾਦਤਾਂ ਦਿੱਤੀਆਂ, ਉੱਥੇ ਅਸੀਂ ਅਖੰਡ ਪਾਠ ਸਾਹਿਬ ਅਸੀਂ ਰੱਖ ਰਹੇ ਹਾਂ। ਉਹ ਉਹਨਾਂ ਦੀ ਪ੍ਰਮਾਤਮਾ ਤਰਫ ਅਰਦਾਸ ਕਰਨ ਵਾਸਤੇ, ਉਹਨਾਂ ਦੀ ਆਤਮਾ ਨੂੰ ਸ਼ਾਂਤੀ ਵਾਸਤੇ ਤੇ ਇਹ ਸੰਘਰਸ਼ ਦੀ ਚੜ੍ਹਦੀ ਕਲਾ ਵਾਸਤੇ, ਸੰਘਰਸ਼ ਵਿੱਚ ਕਿਸਾਨੀ ਸੰਘਰਸ਼ ਜਿੱਤਣ ਵਾਸਤੇ ਅਸੀਂ ਪਾਠ ਸ਼ੁਰੂ ਕਰ ਰਹੇ ਹਾਂ। ਪਹਿਲੇ ਹੀ ਅਖੰਡ ਪਾਠ ਤਖਤ ਸ੍ਰੀ ਤਲਵੰਡੀ ਸਾਬੋ, ਉੱਥੇ 2 ਤਰੀਕ ਨੂੰ ਰੱਖਿਆ ਜਾਊਗਾ। ਉਹਦੇ ਬਾਅਦ ਪਟਿਆਲੇ ਰੱਖਿਆ ਜਾ ਰਿਹਾ। ਫਿਰ ਅਸੀਂ ਜਿੱਥੇ ਜਿੱਥੇ ਸ਼ਹਾਦਤਾਂ ਉੱਥੇ ਸ਼੍ਰੋਮਣੀ ਅਕਾਲੀ ਦਲ ਤਰਫੋਂ ਪਾਠ ਰੱਖੇ ਜਾਣਗੇ।
ਇੱਕ ਨੀਤੀਸ਼ ਕੁਮਾਰ ਜੀ ਨੇ ਕਿਹਾ ਵੀ ਮੈਂ ਕਿਸੇ ਦਬਾਅ 'ਚ ਜਾਂ ਗੁਲਾਮੀ 'ਚ ਨਹੀਂ ਕੰਮ ਕਰ ਸਕਦਾ।
ਕੌਣ?
ਨੀਤੀਸ਼ ਕੁਮਾਰ ਜੀ ਨੇ ਕਿਹਾ ਵੀ ਚਾਹੇ ਬੀਜੇਪੀ ਆਪਣਾ ਸੀਐਮ ਬਣਾਉਣਗੇ, ਉਹਨੂੰ ਤੁਸੀਂ ਕੀ ਕਹੋਗੇ?
ਮੈਂ ਉਹੀ ਕਹਿਣਾ ਚਾਹਣਾ, ਬੀਜੇਪੀ ਦੀ ਜਿਹੜੀ ਸੋਚ ਹੈ, ਤੁਸੀਂ ਜਾਣਦੇ ਹੋ, ਨਿਤਿਸ਼ ਕੁਮਾਰ ਨਾਲ ਜੋ ਧੋਖਾ ਦਿੱਤਾ ਹੈ, ਉਹੀ ਧੋਖਾ ਉਹਨਾਂ ਨੇ ਸਾਡੇ ਨਾਲ ਦਿੱਤਾ ਸੀ। ਸਾਨੂੰ ਕਹਿੰਦੇ ਰਹੇ ਕਿ ਜਿਵੇਂ ਤੁਸੀਂ ਕਹੋਗੇ ਉਹ ਬਿੱਲ ਅਸੀਂ ਉਵੇਂ ਹੀ, ਜਿਵੇਂ ਕਿਸਾਨਾਂ ਤੋਂ ਪੁੱਛ ਲਓ, ਜਿਵੇਂ ਚਾਹੁੰਦੇ ਹੋ ਉਹ ਕਰ ਲਾਂਗੇ ਅਸੀਂ। ਉਹ ਭਰੋਸਾ ਸਾਨੂੰ ਦਿੱਤਾ ਸੀ, ਜਿਹੜੇ ਸਭ ਤੋਂ ਪੁਰਾਣੇ ਅਸੀਂ ਉਹਨਾਂ ਦੇ ਸਾਥੀ ਹੈ। ਸਾਡੇ ਨਾਲ ਵਿਸ਼ਵਾਸਘਾਤ ਕੀਤੀ ਇਹਨਾਂ ਨੇ। ਹੁਣ ਨਿਤਿਸ਼ ਉਹਨਾਂ ਦਾ ਸਾਥੀ ਹੈ। ਦੇਖੋ, ਕਿਸੇ ਦੇ ਪਿੱਠ ਤੇ ਛੁਰਾ ਮਾਰਨਾ ਸਭ ਤੋਂ ਮਾੜੀ ਮਾੜੀ ਗੱਲ ਹੈ। ਜੇ ਲੜਾਈ ਲੜਨੀ ਆ ਤਾਂ ਸਿੱਧੇ ਹੋ ਕੇ ਲੜਨ, ਪਿੱਠ ਤੇ ਛੁਰਾ ਕਿਉਂ ਮਾਰਦੇ ਆ? ਸਾਡੇ ਪਿੱਠ ਤੇ ਛੁਰਾ ਮਾਰਿਆ, ਨਿਤਿਸ਼ ਕੁਮਾਰ ਦੇ ਹੁਣ ਪਿੱਠ ਤੇ ਛੁਰਾ ਮਾਰਿਆ। ਉਹਨਾਂ ਦੀ ਕ੍ਰੈਡੀਬਿਲਟੀ, ਅੱਜ ਬੀਜੇਪੀ ਦੀ ਕ੍ਰੈਡੀਬਿਲਟੀ ਖਤਮ ਹੋ ਗਈ ਹੈ। ਐਨਡੀਏ ਜਿਹੜੀ, ਐਨਡੀਏ ਨਾਂ ਦੀ ਕੋਈ ਚੀਜ਼ ਨਹੀਂ ਰਹੀ ਹੁਣ। ਹੁਣ ਸੈਂਟਰ ਦੀ ਇਕੱਲੀ ਬੀਜੇਪੀ ਸਰਕਾਰ ਹੈ। ਸੈਂਟਰ ਦੀ ਸਰਕਾਰ ਵਿੱਚ ਇੱਕ ਵੀ ਬੀਜੇਪੀ ਤੋਂ ਵੱਧ ਮੰਤਰੀ ਨਹੀਂ ਹੈ। ਹੁਣ ਐਨਡੀਏ ਹੈ ਹੀ ਨਹੀਂ। ਤੁਸੀਂ ਐਨਡੀਏ ਦਾ ਨਾਂ ਲੈਣਾ ਬੰਦ ਕਰ ਦਿਓ। ਐਨਡੀਏ ਇਹਨਾਂ ਨੇ ਖਤਮ ਕਰਤਾ ਬੀਜੇਪੀ।
ਇੱਕ ਸਰਦਾਰ ਪ੍ਰਕਾਸ਼ ਸਿੰਘ ਬਾਦਲ ਜੀ ਜੋ ਜਨਵਰੀ 'ਚ ਆ ਮੋਰਚਾ ਸੰਭਾਲ ਰਹੇ ਨੇ, ਸਟੇਟ ਦੇ ਅਧਿਕਾਰਾਂ ਨੂੰ ਲੈ ਕੇ ਕਿਹੜੀ ਕਿਹੜੀ ਪਾਰਟੀਆਂ?
ਕਿਹੜੀ ਕਿਹੜੀ ਪਾਰਟੀਆਂ
ਅਸੀਂ ਸਾਰੀ, ਸਾਡੀ ਜਿਹੜੀ ਟੀਮ ਬਣੀ ਹੈ, ਅਸੀਂ ਸਾਰੀਆਂ ਪਾਰਟੀਆਂ ਨਾਲ ਗੱਲ ਕਰ ਰਹੇ ਹਾਂ। ਆਹ ਸਾਰੀ ਅੱਜ ਜੇ ਫੈਡਰਲ ਸਟਰਕਚਰ ਸਹੀ ਹੁੰਦਾ, ਜੋ ਅਕਾਲੀ ਦਲ ਨੇ 25-30 ਸਾਲ ਪਹਿਲੇ ਮੰਗਿਆ ਸੀ ਕਿ ਦੇਸ਼ ਵਿੱਚ ਫੈਡਰਲ ਸਟਰਕਚਰ, ਅੱਜ ਵਿਚਾਰੇ ਕਿਸਾਨਾਂ ਨੂੰ ਸੜਕਾਂ ਤੇ ਉੱਥੇ ਧਰਨੇ ਦੇਣ ਦੀ ਲੋੜ ਨਹੀਂ ਪੈਣੀ ਸੀ। ਆਹ ਜਿਹੜੀ ਉਲੰਘਣਾ ਕੀਤੀ ਹੈ ਦੇਸ਼ ਦੇ ਪ੍ਰਧਾਨ ਮੰਤਰੀ ਨੇ, ਫੈਡਰਲ ਪਾਵਰ ਦੀ ਹੈ। ਆਹ ਜਿਹੜੀ ਸ਼ਕਤੀ ਹੈ, ਪਾਵਰ ਹੈ, ਸਟੇਟਾਂ ਦੀ ਪਾਵਰ ਨੂੰ ਖੋਹ ਕੇ ਆਹ ਜਿਹੜੇ ਕਾਨੂੰਨ ਬਣਾਏ ਗਏ ਹੈ, ਜਿਹੜੇ ਕਰ ਨਹੀਂ ਸਕਦੇ। ਤੋ ਜੇ ਫੈਡਰਲ ਢਾਂਚੇ ਸਾਰੀਆਂ ਹੁਣ ਸੂਬਿਆਂ ਦੀ ਸਰਕਾਰਾਂ, ਪਾਰਟੀਆਂ ਦੇ ਮਨ ਚ ਆ ਗਿਆ ਕਿ ਬੀਜੇਪੀ ਇੱਕ ਇੱਕ ਕਰਕੇ ਸਾਰਿਆਂ ਤੇ ਹਮਲਾ ਕਰੀ ਜਾਂਦੀ ਹੈ, ਇਹਨੇ ਇਹੋ ਜਿਹਾ ਮਾਹੌਲ ਬਣਾ ਦੇਣਾ ਹੈ ਜਿਹਦੇ ਚ ਜਿਹੜੇ ਸਾਰਿਆਂ ਤੇ ਹੀ ਉਹਨਾਂ ਨੇ ਹਮਲੇ ਕਰ ਦੇਣੇ ਆ। ਸੋ ਇਸ ਕਰਕੇ ਸਾਰੀਆਂ ਪਾਰਟੀਆਂ ਇਕੱਠੀਆਂ ਹੋਣੀਆਂ। ਸਰਦਾਰ ਪ੍ਰਕਾਸ਼ ਸਿੰਘ ਜੀ ਬਾਦਲ ਦੀ ਅਗਵਾਈ ਹੇਠ ਅਸੀਂ ਗੱਲ ਕਰ ਰਹੇ ਹਾਂ ਸਾਰਿਆਂ ਨਾਲ ਕਿ ਇਕੱਠੇ ਹੋ ਕੇ ਇੱਕ ਆਵਾਜ਼ ਬਣਾਈਏ ਸੈਂਟਰ ਦੀ ਸਰਕਾਰ ਦੇ ਖਿਲਾਫ ਕਿ ਸੂਬਿਆਂ ਦੀਆਂ ਸ਼ਕਤੀਆਂ ਨੂੰ ਤੋੜਿਆ ਨਾ ਜਾਏ।
ਬਸ ਵੀ ਜਿਹੜੀ ਆੜ੍ਹਤੀਆਂ ਦੇ ਜਿਹੜੇ ਛਾਪੇਮਾਰੀ ਹੋ ਰਹੀ ਹੈ ਜੀ, ਤੁਹਾਨੂੰ ਲੱਗਦਾ ਸਰਕਾਰ ਦੀ, ਕਿਉਂਕਿ ਪੁਲਿਸ ਸਰਕਾਰ ਦੀ ਹੈ?
ਮੈਂ ਮੋਦੀ ਸਾਹਿਬ ਨੂੰ ਦੱਸਣਾ ਚਾਹਣਾ, ਜਿੰਨੇ ਮਰਜ਼ੀ ਤੁਸੀਂ ਛਾਪੇ ਮਾਰ ਲਓ, ਆਹ ਸੰਘਰਸ਼ ਕਮਜ਼ੋਰ ਨਹੀਂ ਹੋਊਗਾ। ਜਿੰਨੇ ਛਾਪੇ ਮਾਰੋਗੇ, ਉਨਾ ਤਗੜਾ ਸੰਘਰਸ਼ ਵਧੂਗਾ।
ਇੱਕ ਤਰ੍ਹਾਂ ਕੈਪਟਨ ਅਮਰਿੰਦਰ ਸਿੰਘ ਕਿਸਾਨਾਂ ਨੂੰ ਅਪੀਲ ਕਰ ਰਹੇ ਆ ਵੀ ਉਹ ਟਾਵਰਾਂ ਨੁਕਸਾਨ ਨਾ ਕਰਨ, ਕਿਵੇਂ ਕਿਵੇਂ ਦੇਖਦੇ ਹੋ?
ਕੈਪਟਨ ਅਮਰਿੰਦਰ ਸਿੰਘ ਦੋਗਲੀ ਗੇਮ ਖੇਡ ਰਿਹਾ। ਇੱਕ ਪਾਸੇ ਕਹਿੰਦਾ ਮੈਂ ਕਿਸਾਨ ਦੀ ਸੰਘਰਸ਼ ਨਾਲ ਹੈ, ਦੂਜੇ ਪਾਸੇ ਸਾਰੇ ਕਿਸਾਨਾਂ ਦੇ ਖਿਲਾਫ ਪਰਚੇ ਦਿੱਤੇ ਨੇ। ਆ ਜਿਹੜੇ ਕਾਨੂੰਨ, ਤਿੰਨੇ ਕਾਨੂੰਨ ਹੈ, ਅੱਜ ਵੀ ਸੈਂਟਰ ਦੇ ਕਾਨੂੰਨ ਜਿਹੜੇ ਤਿੰਨੇ ਹੈ, ਉਹ ਪੰਜਾਬ ਸਰਕਾਰ ਨੇ ਲਾਗੂ ਕੀਤੇ ਹੈ। ਕੈਪਟਨ ਕਿਉਂ ਨਹੀਂ ਰੱਦ ਕਰਦਾ ਕਾਨੂੰਨ? ਜਿਹੜੇ ਤਿੰਨ ਆਪਣੇ ਬਣਾਏ ਕਾਨੂੰਨ, ਜਿਹੜੇ ਇਹਨੇ ਆਪਣੇ ਬਣਾਏ, ਜਾਣ ਕੇ ਰੱਖਦਾ। ਆ ਦੋਗਲੀ ਗੇਮ ਖੇਡੀ ਜਾਂਦਾ ਹੈ ਕਿਉਂਕਿ ਕੈਪਟਨ ਅਮਰਿੰਦਰ ਸਿੰਘ ਦੇ ਉੱਤੇ ਈਡੀ ਦੇ ਕੇਸ ਬੜੇ ਹੈ, ਹੋਰ ਬੜੀਆਂ ਕਮਜ਼ੋਰੀਆਂ, ਜਿਹੜੀਆਂ ਕਮਜ਼ੋਰੀਆਂ ਕਾਂਗਰਸ ਦੀ ਸਰਕਾਰ, ਆਪਣੇ ਬੀਜੇਪੀ ਸਰਕਾਰ ਉਹਨੂੰ ਨੱਕੋਂ ਫੜੀ ਬੈਠੀ ਹੈ। ਤੇ ਜਿਵੇਂ ਕਹਿੰਦੇ ਆ ਉਵੇਂ ਇਹਨਾਂ ਤੋਂ ਕਰਾਈ ਜਾਂਦੇ ਆ।
ਤੋ ਇਸ ਕਰਕੇ ਜਿਹੜੇ ਹੁਣ ਕਿਸਾਨਾਂ ਦੇ, ਜਿਹੜੇ ਕਿਸਾਨਾਂ ਨੇ ਸੰਘਰਸ਼ ਸ਼ੁਰੂ ਕੀਤਾ, ਹੁਣ ਸਾਰਿਆਂ ਦੇ ਪਰਚੇ ਹੋਣ ਲੱਗੇ। 1500 ਪਰਚੇ ਦਿੱਤੇ ਕੱਲ।
ਇੱਕ ਜੰਤਰ ਮੰਤਰ ਤੇ ਬੈਠੇ ਡਿੰਪਾ ਨੇ ਜੀ ਲੇਡੀਜ਼ ਪੱਤਰਕਾਰ ਤੇ ਹੱਥ ਪਾਈ ਕੀਤੀ ਹੈ।
ਤੁਹਾਨੂੰ ਲੱਗਦਾ ਵੀ ਕਾਨੂੰਨ ਘਰਾਣੇ ਦੀ ਬੋਲੀ ਬੋਲੀ ਜਾ ਰਹੀ ਹੈ ਜੀ?
ਬਹੁਤ ਗਲਤ ਕੀਤਾ। ਉਹ ਇੱਕ ਮੈਂਬਰ ਪਾਰਲੀਮੈਂਟ ਹੈ, ਉਹਨੂੰ ਪਤਾ ਹੋਣਾ ਚਾਹੀਦਾ ਹੈ ਕਿ ਇੱਕ ਮਰਿਆਦਾ ਹੁੰਦੀ ਹੈ ਤੇ ਹਰ ਪੱਤਰਕਾਰ ਦਾ ਹੱਕ ਹੈ ਕੁਐਸਚਨ ਪੁੱਛਣਾ। ਇਹਦਾ ਮਤਲਬ ਨਹੀਂ ਤੁਸੀਂ ਜੋਸ਼ 'ਚ ਆ ਕੇ ਕੁਛ ਮਰਜ਼ੀ ਕਰ ਲਓ।
ਇੱਕ ਐਮਪੀ ਬਿੱਟੂ ਜਿਹੜਾ ਬਿਆਨ ਦੇ ਰਹੇ ਨੇ ਕਾਨੂੰਨ ਖਰਾਬਾ ਕਰਨ ਲਈ, ਕਿ ਉਹਨਾਂ ਨੂੰ ਸ਼ੋਭਾ ਦਿੰਦਾ ਹੈ ਅੱਜ ਮਾਹੌਲ 'ਚ ਬਿਆਨ ਦੇਣਾ?
ਸੀ ਮੈਨੂੰ ਬਿੱਟੂ ਸਾਹਿਬ ਦੀ ਕੋਈ ਪਤਾ, ਮੈਨੂੰ ਪਤਾ ਹੀ ਨਹੀਂ ਲੱਗਦਾ ਕੀ ਕਰਦੇ ਆ। ਰੋਜ਼ ਉਹਨਾਂ ਦਾ ਬਿਆਨ ਕੋਈ ਨਾ ਕੋਈ ਉਲਟ ਸੁੱਟ, ਪਤਾ ਨਹੀਂ ਕੀ ਹੈ। ਜਾਂ ਤਾਂ ਉਹ ਚਾਹੁੰਦੇ ਆ ਕਿ ਮੈਂ ਹਰ ਰੋਜ਼ ਖਬਰ ਚਾਵਾਂ ਕਿ ਇਹਦਾ ਬਿਆਨ ਦੇਵਾਂ, ਲੋਕੀ ਆ ਮਗਰ ਉਹਨਾਂ ਨੂੰ, ਟੀਵੀ ਵਾਲੇ ਮੇਰੇ ਮਗਰ ਮੇਰਾ ਬਿਆਨ ਕਰਨ, ਲੋਕੀ ਸੁਣਨ। ਬਿੱਟੂ ਸਾਹਿਬ, ਤੁਸੀਂ ਸੰਘਰਸ਼ ਵਾਸਤੇ ਲੜੋ, ਆਪਣੇ ਵਾਸਤੇ ਨਹੀਂ, ਆਪਣੀ ਚੌਧਰ ਵਾਸਤੇ ਨਹੀਂ, ਆਪਣੀ ਖਬਰਾਂ ਵਾਸਤੇ ਨਹੀਂ। ਸੋ ਸ਼੍ਰੋਮਣੀ ਅਕਾਲੀ ਦਲ ਇਸ ਸੰਘਰਸ਼ ਵਿੱਚ ਪੂਰੀ ਤੌਰ ਤੇ ਪੂਰੀ ਜ਼ੋਰ ਨਾਲ ਅਸੀਂ ਸਾਰੇ ਵਰਕਰਾਂ ਦੀ ਡਿਊਟੀ ਲਾਈ ਹੈ, ਹਲਕੇ ਵਾਈਜ਼, ਡਿਸਟ੍ਰਿਕਟ ਵਾਈਜ਼ ਸਾਡੇ ਜਥੇਬੰਦੀ ਡਿਊਟੀ ਲਾਈ ਹੈ ਕਿ ਸੰਘਰਸ਼ ਵਿੱਚ ਤੁਸੀਂ ਵੱਡੇ ਪੱਧਰ ਤੇ ਹਿੱਸਾ ਲਓ। ਤੇ ਲਗਾਤਾਰ ਸਾਡੇ ਵਰਕਰ ਉੱਥੇ ਜਾ ਵੀ ਰਹੇ ਆ ਤੇ ਉਹਨਾਂ ਨੂੰ ਕਿਹਾ ਕਿ ਜੋ ਉੱਥੋਂ ਦੀ ਜਥੇਬੰਦੀਆਂ ਜੋ ਫੈਸਲਾ ਕਰਨਗੀਆਂ, ਜੋ ਆਦੇਸ਼ ਦੇਣਗੇ, ਤੁਸੀਂ ਉਹਨਾਂ ਦੇ ਆਦੇਸ਼ ਦੇ ਨਾਲ ਚੱਲੋ।
ਬੀਜੇਪੀ ਦਾਅਵਾ ਕਰ ਰਹੀ ਹੈ ਵੀ ਸਰ, ਆਉਣ ਵਾਲੀ ਜਿਹੜੀ ਸਰਕਾਰ ਆ ਪੰਜਾਬ ਦੇ ਵਿੱਚ ਸਾਡੀ ਹੋਵੇਗੀ।
ਇੱਕ ਸੁਖਬੀਰ ਜੀ, ਬੀਜੇਪੀ
ਦਾਅਵਾ ਤਾਂ ਬਹੁਤ, ਅਰਦਾਸ ਕਰੇ ਸ਼ਾਇਦ ਬਣ ਜੇ।
ਸੁਖਬੀਰ ਜੀ, ਇੱਕ ਬੀਜੇਪੀ ਆਗੂ ਦਾ ਘਿਰਾਓ ਹੋਣਾ ਸ਼ੁਰੂ ਹੋ ਗਿਆ ਜੀ ਤੇ ਹਰਜੀਤ ਗਰੇਵਾਲ ਦੇ ਪੰਚਾਇਤ ਪਿੰਡ ਨੇ ਜੀ ਉਹਦਾ ਬਾਈਕਾਟ ਕਰਤਾ ਜੀ।
ਸੀ ਹਰਜੀਤ ਗਰੇਵਾਲ ਤੇ ਬਿੱਟੂ ਤੇ ਮੈਨੂੰ ਲੱਗਦਾ ਇੱਕੋ ਹੀ ਬਿਮਾਰੀ ਹੈ। ਮਤਲਬ ਕਿਤੇ ਇਕੱਠੇ ਵੀ ਹੁਣ ਇੱਕ ਟੀਵੀ ਤੇ ਆਉਣ ਲੱਗ ਗਈ। ਉਹ ਵੀ ਰੋਜ਼ ਹੀ ਹਰਜੀਤ ਗਰੇਵਾਲ ਨੇ ਟੀਵੀ ਤੇ ਆਉਣਾ ਤੇ ਇਹ ਜੀ ਗੱਲ, ਚੱਕਵੀਂ ਗੱਲ ਕਹਿਣੀ ਹੈ ਕਿ ਜਿਹੜੇ ਲੋਕਾਂ ਦੇ ਖਿਲਾਫ ਹੋਏ। ਸੋ ਮੈਂ ਗਰੇਵਾਲ ਸਾਹਿਬ ਨੂੰ ਕਹਿਣਾ, ਤੁਸੀਂ ਚੁੱਪ ਕਰਕੇ ਘਰੇ ਬਹਿ ਜਾਓ, ਕੀ ਲੈਣਾ ਤੁਸੀਂ ਇਹ ਜਿਹੀਆਂ ਚੱਕਵੀਆਂ ਗੱਲਾਂ ਕਰਕੇ, ਇਹ ਜਿਹੇ ਲੋਕਾਂ ਨੂੰ ਦੁਖੀ ਕਰਕੇ। ਅੱਗੇ ਕਿਸਾਨ ਦੁਖੀ ਹੈ ਵਿਚਾਰੇ, ਠੰਡ 'ਚ ਬੈਠੇ ਹੈ, ਤੇ ਤੁਸੀਂ ਉੱਥੇ ਜਾ ਕੇ ਫਿਰ ਤੋਂ ਇਹ ਜਿਹੀਆਂ ਚੱਕਵੀਆਂ ਗੱਲਾਂ ਕਰਦੇ ਆ, ਇਹ ਜਿਹੇ ਬਿਆਨ ਦਿੰਦੇ ਹੋ ਜਿਹੜੇ ਉਹਨਾਂ ਦਾ ਦੁੱਖ, ਉਹਨਾਂ ਦਿਲ 'ਚ ਸੱਟ ਵੱਜਦੀ ਹੈ।
ਪਿੰਡ ਵਿੱਚ ਵੀ ਭਰ ਨਹੀਂ ਸਕਦਾ ਜੀ ਉਹ।
ਨਵਜੋਤ ਸਿੰਘ ਸਿੱਧੂ ਦੀ ਇੱਕ ਫੋਟੋ ਜਿਹੜੀ ਵਾਇਰਲ ਹੋ ਰਹੀ ਹੈ, ਉਹਨਾਂ ਨੇ ਸ਼ਾਲ ਹੈ ਇੱਕ ਓਂਕਾਰ ਦਾ ਹੀ।
ਮੈਂ ਯਾਰ ਉਹ ਬੰਦਾ ਪਤਾ ਨਹੀਂ, ਉਹਦਾ ਕੋਈ ਪਤਾ ਨਹੀਂ ਕੀ ਕਰਦਾ, ਉਹਦਾ ਮੈਂ ਕੀ ਲਫ਼ਜ਼ ਵੀ ਨਹੀਂ ਹੈ ਨਹੀਂ ਮੇਰੇ ਕੋਲ ਉਹਨੂੰ ਡਿਸਕ੍ਰਾਈਬ ਕਰਨ ਨੂੰ।
ਇੱਕ ਸਰ ਚਰਚਾ ਇਹ ਵੀ ਹੈ ਕਿ ਜਿਹੜਾ ਇਹ ਸਾਡਾ ਇਹ ਲੋਕ ਸਭਾ ਕੰਸਟੀਚੁਐਂਸੀ, ਇਹ ਕਾਂਗਰਸ ਦਾ ਗੜ੍ਹ ਬਣਦਾ ਹੈ, ਇਹਨੂੰ ਤੋੜਨ ਲਈ ਤੁਸੀਂ fatehgarh sahib ਤੋਂ ਇਲੈਕਸ਼ਨ ਲੜੋਗੇ ਜੀ, ਕੋਈ ਇਦਾਂ ਹੀ ਹੈ ਚੰਡੀਗੜ੍ਹ ਹੁਣੇ ਜੀ।
ਨਿਕੋ ਨਿਕੋ ਹੌਲੀ ਹੌਲੀ ਤੁਸੀਂ ਦੇਖੋਗੇ ਕਾਂਗਰਸ ਕੋਈ ਨਹੀਂ ਰਹਿਣਾ। ਜਿਹੋ ਜਿਹੀਆਂ ਕਰਤੂਤਾਂ ਕੈਪਟਨ ਅਮਰਿੰਦਰ ਸਿੰਘ ਦੀਆਂ, ਜਿਹੋ ਜਿਹਾ ਨਿਕੰਮਾ ਮੁੱਖ ਮੰਤਰੀ ਉਹ ਹੈ ਜਿਹਨੇ 4 ਸਾਲ ਆਪਣੇ ਘਰੋਂ ਨਹੀਂ ਨਿਕਲਿਆ। ਅੱਜ ਹਾਲਾਤ ਜੋ ਪੰਜਾਬ ਦੀ ਹੈ, ਅੱਜ ਇਹ ਕਿਸਾਨ, ਗਰੀਬ ਮਜ਼ਦੂਰ ਕਿਸਾਨ ਦਾ ਦੁਖੀ ਹੈ, ਆ ਸਾਰਾ ਕੁਝ ਕੈਪਟਨ ਕਰਕੇ ਹੈ।
ਮੈਨੂੰ ਇਹ ਜਿਹਾ ਨਿਕੰਮਾ ਮੁੱਖ ਮੰਤਰੀ ਮੈਂ ਨਹੀਂ ਦੇਖਿਆ ਜਿਹੜਾ ਪੰਜਾਬ ਚ ਆਉਂਦਾ ਹੀ ਨਹੀਂ। ਤੁਸੀਂ ਮੈਨੂੰ ਇੱਕ ਦੱਸ ਦਿਓ, ਇੱਕ ਇੱਟ ਲੱਗੀ ਹੋਏ ਕਿਸੇ ਗਲੀ ਚ, ਕਿ ਪੂਰੇ ਇੱਟ ਪੰਜਾਬ 'ਚ ਲੱਗੀ ਹੋਵੇ। ਨਸ਼ਾ ਖੁੱਲਾ ਚੱਲ ਰਿਹਾ ਹੈ। ਨਸ਼ਾ ਵੇਚਣ ਵਾਲੇ ਕਾਂਗਰਸੀ ਐਮਐਲਏ, ਸ਼ਰਾਬ ਵੇਚਣ ਵਾਲੇ ਕਾਂਗਰਸੀ ਐਮਐਲਏ, ਰੇਤਾ ਵੇਚਣ ਵਾਲੇ ਕਾਂਗਰਸੀ ਐਮਐਲਏ, ਹਰ ਕੰਮ 'ਚ ਪੈਸਾ, ਜੇ ਕੋਈ ਕੰਮ ਕਰਾਉਣਾ ਪੈਸੇ ਦਿਓ ਕਾਂਗਰਸੀ ਐਮਐਲਏ ਨੂੰ ਤਾਂ ਕੰਮ ਮਿੰਟਾਂ 'ਚ ਕਰਾ ਲਓ। ਉਹ ਤਾਂ ਐਂ ਲੱਗਿਆ ਕਿ ਜਿਵੇਂ ਹੁਣ ਅਖੀਰਲਾ ਸਾਡਾ ਸਾਲ ਰਹਿ ਗਿਆ ਤਾਂ ਹੁਣ ਦੋ ਹੱਥਾਂ ਤੇ ਲੁੱਟਣ ਤੇ ਲੱਗੇ ਆ। ਕੈਪਟਨ ਸਾਹਿਬ, ਆ ਪੈਸਾ ਜਿੰਨਾ ਇਕੱਠਾ ਕੀਤਾ ਕਰੋਗੇ ਕੀ? ਆ ਜਿਹੜਾ ਪੈਸਾ ਹੁੰਦਾ ਹੈ ਆਹ ਤੁਹਾਡੇ ਕੋਲ ਹੀ ਨਹੀਂ ਰਹਿਣਾ।
ਇੱਕ ਸਰ, ਇੱਥੇ ਪੰਜਾਬ ਸਰਕਾਰ ਨੇ ਧੱਕੇਸ਼ਾਹੀ ਕਰੀ ਸੀ ਸੌਂਦਰਯਕਰਨ ਪ੍ਰੋਜੈਕਟ ਦੇ ਨਾਂ ਤੇ, ਐਸਜੀਪੀਸੀ ਜ਼ਮੀਨ ਤੇ ਕਬਜ਼ਾ ਕਰਨ ਲੱਗੇ ਸੀ ਤੇ ਮੈਨੇਜਰ ਸਮੇਤ ਹੋਰ ਮੁਲਾਜ਼ਮਾਂ ਤੇ ਇਹਨਾਂ ਨੇ ਪਰਚੇ ਵੀ ਦਰਜ ਕਰਾਏ ਨੇ ਜੀ।
ਮੈਂ ਇਹ ਕਹਿਣਾ ਚਾਹਣਾ, ਜਿਵੇਂ ਉਹ ਐਸਜੀਪੀਸੀ ਦੀ ਜਾਇਦਾਦ ਹੈ, ਐਸਜੀਪੀਸੀ ਜਾਇਦਾਦ ਬਦਲ ਸਿੱਖ ਕੌਮ ਦੀ ਜਾਇਦਾਦ ਹੈ, ਆ ਕਿਸੇ ਦੀ ਨਿੱਜੀ ਜਾਇਦਾਦ ਨਹੀਂ। ਸਰਕਾਰ ਸਿੱਖ ਕੌਮ ਦੀ ਜਾਇਦਾਦ ਤੇ ਕਬਜ਼ਾ ਕਰੇ, ਇਹ ਤੋਂ ਮਾੜੀ ਗੱਲ ਕੀ ਹੋ ਸਕਦੀ? Thank you.
ਬਾਦਲ ਸਾਹਿਬ, ਲਗਾਤਾਰ ਪਟਿਆਲਾ ਦੇ ਵਿੱਚ ਨਕਲੀ ਸ਼ਰਾਬ ਦਾ ਜਿਹੜਾ ਹੈਗਾ ਸਾਹਮਣੇ ਆ ਰਿਹਾ।
ਉਹ ਕਾਂਗਰਸੀ, ਜਿਹੜਾ ਕਾਂਗਰਸੀ ਉੱਥੋਂ ਦਾ ਵਿਧਾਇਕ ਹੈ, ਸ਼ਰੇਆਮ ਕਾਂਗਰਸੀ ਵਿਧਾਇਕ ਕਰਾ ਰਿਹਾ, ਬੱਚੇ ਬੱਚੇ ਨੂੰ ਪਤਾ ਹੈ, ਫੜੇ ਗਏ ਸੀ, ਫਿਰ ਤੋਂ ਸ਼ੁਰੂ ਕਰਾਤਾ। ਤੋ ਇਹ ਤੋਂ ਵੱਧ ਪ੍ਰੂਫ ਕੀ ਚਾਹੀਦਾ? ਜਿਸ ਤਰੀਕੇ ਨਾਲ ਸ਼ਰਾਬ ਦਾ ਨਕਲੀ ਕਾਰੋਬਾਰ ਕਾਂਗਰਸ ਦੇ ਐਮਐਲਏ ਕਰਾ ਰਹੇ ਆ ਪਟਿਆਲੇ 'ਚ, ਕਿਉਂਕਿ ਮੁੱਖ ਮੰਤਰੀ ਦਾ ਆਪਣਾ ਜ਼ਿਲ੍ਹਾ ਹੈ, ਪੁਲਿਸ ਨੂੰ ਪਤਾ ਕਿ ਅਸੀਂ ਹੱਥ ਨਹੀਂ ਲਾ ਸਕਦੇ, ਹਾਲਾਤ ਆ ਬਣ ਗਈ ਹੈ।
ਤੀਜੀ ਫੈਕਟਰੀ ਫੜੀ ਹੈ ਜੀ।
Thank you.